ਸਟੇਟ ਦੇ ਵਿੱਚ ਸਪੈਸ਼ਲ ਡੀਜੀਪੀਜ਼ ਏ ਡੀਜੀਪੀਜ਼ ਆਈਜੀਜ਼ ਦੇ ਲੀਡਰਸ਼ਿਪ ਚ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਕੀਤੇ ਜਾ ਰਹੇ ਹੈਗੇ ਤੇ ਅੱਜ ਮੈਂ ਇੱਕ ਕਾਫੀ ਲੰਬੀ ਜਿਹੜੀ ਬ੍ਰੇਨਸਟਾਰਮਿੰਗ ਮੀਟਿੰਗ ਆਪਣੇ ਸੀਨੀਅਰ ਆਫਸਰਸ ਦੇ ਨਾਲ ਕਰਕੇ ਇੱਕ ਮਿਡ ਰਿਵਿਊ ਕੀਤਾ ਹੈ ਗਿਆ ਤਾਂ ਉਹਦੇ ਅੰਡਰ ਕਈ ਹੌਸਟ ਆਫ ਮੈਜਰਸ ਊਡ ਬੀ ਇੰਟਰੋਡਿਊਸ ਟੂ ਮੇਕ ਦਾ ਡਰਾਈਵ ਮੋਰ ਇਫੈਕਟਿਵ ਤੇ ਉਸ ਦੇ ਵਿੱਚ ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਜੇ ਕਿਸ ਟਾਈਪ ਦੀ ਡਰੱਗ ਜਿਹੜੀ ਹੈਗੀ ਅ ਟ੍ਰੇਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ ਸੈਕੰਡਲੀ ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹਾਂ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ ਐਸਐਚਓਜ਼ ਦੀ ਪਰਫਾਰਮੈਂਸ ਐਸਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੈਗੀ ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਟ ਸਬ-ਕਮੇਟੀ ਦੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ ਜਿਸ ਦੇ ਵਿੱਚ ਅਵੇਅਰਨੈਸ ਪ੍ਰੀਵੈਂਸ਼ਨ ਤੇ ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਦੇ ਸਟੈਪਸ ਲਾਈਜਾਂਗੇ ਇਟ ਵਾਸ ਫੈਲਟ ਕਿ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਜ਼ਰੂਰੀ ਹੈਗਾ ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜਾ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਇਸ ਤੋਂ ਬਾਹਰ ਕੱਢਿਆ ਜਾ ਸਕੇ ਸਰਟਨ ਪਬਲਿਕ ਪ੍ਰੋਗਰਾਮਸ ਲਾਈਕ ਯੁਵਾ ਸੰਚ ਤੇ ਇਹਨਾਂ ਤੇ ਹੋਰ ਜੋਰ ਦਿੱਤਾ ਜਾਊਗਾ ਸਪੋਰਟਸ ਐਕਟੀਵਿਟੀਆਂ ਤੇ ਪੰਜਾਬ ਸਰਕਾਰ ਦਾ ਪੂਰਾ ਫੋਕਸ ਹੈ ਤੇ ਇਨਪੁਟਸ ਤੋਂ ਬਾਅਦ ਇਹ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕਵਾਲਿਟੀ ਕੰਮ ਤੇ ਫੋਕਸ ਕਰਨਾ ਹੈ ਨਾ ਕਿ ਪਿਓਰਲੀ ਔਰ ਨੰਬਰਸ ਤੇ ਸਾਡਾ ਜਿਹੜਾ ਫੋਕਸ ਹੈਗਾ ਜਿਹੜੇ ਐਕਚੁਅਲੀ ਜਿਹੜੇ ਸਟ੍ਰੀਟਸ ਤੇ ਜਿਹੜੇ ਡਰੱਗਸ ਵੇਚ ਰਹੇ ਹੈਗੇ ਜਿਹੜੇ ਸਪਲਾਈਅਰਸ ਹੈਗੇ ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੇਲ੍ਹ पे ਚਾਰਜ ਹੋਊਗਾ ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੇਸੈਸਰੀ ਹਰਾਸ ਨਾ ਕੀਤਾ ਜਾਵੇ ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹਾਂਗੇ ਕਿ ਥਾਣੇ ਦੇ ਵਿੱਚ ਜਿਹੜੇ ਐਮ ਐਚ ਸੀਸ ਹੈਗੇ ਮੁੰਸ਼ੀਸ ਹੈਗੇ ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟੈਨਯੂਰ 2 ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ ਐਜ਼ ਐਨ ਐਡਮਿਨਿਸਟ੍ਰੇਟਿਵ ਮੈਜ਼ਰ ਸੋ ਥਿਸ ਮੈਜ਼ਰ ਵਿਲ ਬੀ ਇੰਟਰੋਡਿਊਸਡ ਇਮੀਡੀਏਟਲੀ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁਟਸ ਹੈਗੇ ਉਸ ਦੇ ਮੁਤਾਬਿਕ ਇਸ ਦਾ ਕਾਫੀ ਇੰਪੈਕਟ ਪਿਆ ਜਿਹੜੀ ਐਂਟੀ ਡਰੱਗ ਡਰਾਈਵ ਹੈਗੀ ਉਸ ਇੰਪੈਕਟ ਕਰਕੇ ਟੂ ਦਾ ਐਕਸਟੈਂਡ ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਬੂਝੇ ਐਲੀਮੈਂਟਸ ਹੈਗੇ ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ ਚਿਸ ਦੀ ਵਜੇ ਨਾਲ ਜਿਹੜੇ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਹੈਗੇ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੇ ਹੈਗੇ ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟੇਜੀ ਬਣਾਈ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਲਾ ਸੋ ਥੈਟ ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ ਜਿਹੜਾ ਯੁੱਧ ਨਸ਼ਿਆ ਵਿਰੁੱਧ ਹੈ ਇਸ ਨੂੰ ਡਿਸਟਰਬਟ ਸੋ ਪੰਜਾਬ ਪੁਲਿਸ ਨੇ ਇਸ ਦਾ ਮੋਟੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ ਪੰਜਾਬ ਦੇ ਵਿੱਚ ਪੀਸ ਨੂੰ ਹਾਰਮਨੀ ਨੂੰ ਡਿਸਟਰਬ ਕਰਨਗੇ ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ ਪੰਜਾਬ ਦੀ ਹਾਰਮਨੀ ਪੰਜਾਬ ਦੀ ਪੀਸ ਜਿਹੜੀ ਹੈਗੀ ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲ ਦੇ ਵਿੱਚ ਸੋ ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ ਫॉर देयर ਹੈਲਪ ਐਂਡ ਕੋਆਪਰੇਸ਼ਨ ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ ਉਹ ਕਾਮਯਾਬ ਨਹੀਂ ਹੋ ਸਕਦੀ ਸੋ ਵੀ ਆਰ ਰੀਚਿੰਗ ਆਊਟ ਟੂ ਦਾ ਪਬਲਿਕ ਬਾਈ ਹੋਲਡਿੰਗ ਮੀਟਿੰਗਸ ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀਆਂ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀਗੀ ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ ਪੰਜਾਬ ਤੋਂ ਖਤਮ ਕਰ आई वुड रिक्वेस्ट फॉर क्वेश्चन एक आया जो गैंगस्टर्स हैं पाकिस्तान में बैठे हुए चाहे वो शायद बाज बट्टी है या एक और है थोड़ा खोकर ये लोग लगातार धमकी दे रहे हैं पाकिस्तान में बैठकर जिलंधर वाला हादसा हुआ और वे एक नया गैंगस्टर उसने भी इस तरह की धमकी दी उस पे क्या एक्शन लेगी आपने देखा ये है कि अमृतसर में जो इंसिडेंट हुआ था उसका क्या हश्र हुआ सो ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਸੀਂ ਇਹਨ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ ਪੰਜਾਬ ਦੇ ਇਹ ਇਹ ਅੱਖ ਨਹੀਂ ਕਰ ਸਕਦੇ ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁਕੇ ਸੋ ਵੈਰੀ ਸੂਨ ਵੀ ਵਿਲ ਸ਼ੇਅਰ ਦੀ ਡਵੈਲਪਮੈਂਟਸ ਵਿਦ ਯੂ ਕਿਵੇਂ ਇਹ ਇੰਟਰਸਟੇਟ ਮਾਮਲਾ ਨਹੀਂ ਹੈ ਇਹ ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ ਸਰ ਕਿਵੇਂ ਕਰੋਗੇ ਵੀ ਪਾਕਿਸਤਾਨ ਦੇ ਸਿਰੋ ਬੈਠੇ ਹੋ ਇਹ ਦਿਖ ਰਹੀ ਹੈ ਜੀ ਦੇਖੋ ਦੇਖੋ ਇਹਦਾ ਹੈ ਜੀ ਕਿ ਸਾਨੂੰ ਜਿਹੜੇ ਜਿਵੇਂ ਸਾਡਾ ਵੀ ਟ੍ਰੇਡ ਕ્રાਫਟ ਹੈ ਸਾਡੀ ਅਸੀਂ ਆਪਣੇ ਟੈਕਨੀਕਲ ਇਨਪੁਟਸ ਤੋਂ ਹਿਊਮਨ ਇਨਪੁਟਸ ਤੋਂ ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹੈ ਸਾਨੂੰ ਉਸ ਦਾ ਪਤਾ ਹੈਗਾ ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਤ ਪਹੁੰਚਾਣੀ ਹੈ ਆਈਐਸਆਈ ਨੂੰ ਕਿਵੇਂ ਸੱਤ ਪਹੁੰਚਾਣੀ ਹੈ ਸੋ ਵੀ ਆਰ ਔਨ ਦਾ ਜੋਬ ਸਰ ਤੁਸੀਂ ਕਿਰੋ ਕੁਝ ਆਫਿਸਰਸ ਨੂੰ ਟਾਰਗੇਟਸ ਰੱਖੇ ਨੇ ਟਾਰਗੇਟਸ ਇਸ ਤਰੀਕੇ ਨਾਲ ਥੋੜਾ ਐਕਸਪਲেইন ਕਰ ਦੋ ਦਿਸ ਇਜ਼ आवर ਇੰਟਰਨਲ ਅਸੈਸਮੈਂਟ ਆਫ ਪਰਫਾਰਮੈਂਸ ਆਈ ਵਿਲ ਐਕਸਪਲੈਨ ਜਿਵੇਂ ਕਿ ਨੰਬਰ ਆਫ ਆਰਐਸ ਜਿਵੇਂ ਕਿ ਰਿਕਵਰੀ ਜਿਵੇਂ ਕਿ ਸੀਜ਼ਰ ਆਫ ਪ੍ਰੋਪਰਟੀ ਅੰਡਰ 68 ਐਫ ਪਿਛਲੇ 3 ਸਾਲਾਂ ਦਾ ਕੀ ਪਰਫਾਰਮੈਂਸ ਰਹੀ ਹੈ ਉਹਦਾ ਵੇਟਡ ਐਵਰੇਜ ਲੈ ਕੇ ਉਸ ਨੂੰ ਕੰਪੇਅਰ ਕਰਕੇ ਇਸ ਸਟਿੰਗਸ ਲਾਈਕ ਦੋ ਕਿਸੇ ਵਾਰ ਇਹ ਹੁੰਦਾ ਕਿ ਟਾਰਗੇਟ